ਬੀਤੇ ਦਿਨੀ ਰਵਿਦਾਸੀਆ ਕੌਮ ਦੇ ਮਹਾਨ ਤੀਰਥ ਅਸਥਾਨ ਡੇਰਾ ਬ੍ਰਹਮਲੀਨ ਸੰਤ ਸਰਵਣਦਾਸ ਜੀ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਸ੍ਰੀ ਗੁਰੂ ਰਵਿਦਾਸ ਜਨਮ ਅਸਥਾਨ ਮੰਦਰ ਪਬਲਿਕ ਚੈਰੀਟੇਬਲ ਟਰਸਟ ਵਾਰਾਣਸੀ ਦੇ ਚੇਅਰਮੈਨ ਸੰਤ ਨਿਰੰਜਨ ਦਾਸ ਜੀ ਦੇ ਚੁਰਾਸੀਵੇਂ ਜਨਮ ਦਿਨ ਮੌਕੇ ਦੇਸ਼ ਵਿਦੇਸ਼ ਦੀਆਂ ਹਜ਼ਾਰਾਂ ਸੰਗਤਾਂ ਵੱਲੋਂ ਡੇਰੇ ਵਿਖੇ ਪਹੁੰਚ ਕੇ ਸੰਤ ਨਿਰੰਜਨ ਦਾਸ ਜੀ ਨੂੰ ਸ਼ਰਧਾ ਅਤੇ ਸਤਿਕਾਰ ਸਹਿਤ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਜਾਪ ਕਰਵਾਏ ਗਏ ਤੇ ਅਰਦਾਸ ਉਪਰੰਤ ਕੀਰਤਨ ਦੀਵਾਨ ਸਜਾਏ ਗਏ, ਜਿਸ ਵਿੱਚ ਵੱਖ-ਵੱਖ ਡੇਰਿਆਂ ਤੋਂ ਆਏ ਸੰਤਾਂ, ਮਹਾਪੁਰਸ਼ਾਂ, ਮਿਸ਼ਨਰੀ ਗਾਇਕਾਂ ਤੇ ਕੀਰਤਨੀ ਜਥਿਆਂ ਵੱਲੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਿਮਾ ਦਾ ਗੁਣਗਾਨ ਕਰਦਿਆਂ ਨਿਰੰਜਨ ਦਾਸ ਮਹਾਰਾਜ ਜੀ ਵੱਲੋਂ ਰਵਿਦਾਸੀਆ ਧਰਮ ਦੇ ਪ੍ਰਚਾਰ ਪ੍ਰਸਾਰ ਤੇ ਮਾਨਵ ਕਲਿਆਣ ਹਿੱਤ ਕੀਤੇ ਗਏ ਕਾਰਜਾਂ ਤੇ ਆਧਾਰਿਤ ਪ੍ਰਵਚਨ ਕਰਦੇ ਹੋਏ ਗੁਰੂ ਜਸ ਸਰਵਣ ਕਰਵਾਇਆ ਗਿਆ। ਇਸ ਮੌਕੇ Kanshi TV ਅਤੇ ਹੋਰ ਵੱਖ-ਵੱਖ ਜਥੇਬੰਦੀਆਂ ਅਤੇ ਸੰਗਤਾਂ ਵੱਲੋਂ ਸੰਤਾਂ ਮਹਾਪੁਰਸ਼ਾਂ ਲਈ ਕੇਕ ਵੀ ਲਿਆਂਦੇ ਗਏ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਧੰਨ ਧੰਨ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਦੇ ਚੁਰਾਸੀਵੇਂ ਜਨਮ ਦਿਨ ਦੇ ਖੁਸ਼ੀ ਅੰਦਰ ਲੰਮੇ ਪਿੰਡ ਤੋਂ ਸੰਗਤਾਂ ਆਈਆਂ। ਸਾਰੀ ਹੀ ਲੰਮੇ ਪਿੰਡ ਸਮੂਹ ਸੰਗਤ ਵੱਲੋਂ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਦੇਖਿਓ ਦੇਖਿਓ ਭਾਈ।
ਮਹਾਰਾਜ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦੇਣ ਵਾਸਤੇ ਸੰਤ ਮਹਾਰਾਜ ਜੀ ਸੰਤ ਗੁਰਦੀਪ ਸਿੰਘ ਜੀ ਮਹਾਰਾਜ ਪਹੁੰਚੇ ਨੇ। ਉਹਨਾਂ ਦਾ ਸੰਤ ਗੁਰਦੀਪ ਸਿੰਘ ਜੀ ਮਹਾਰਾਜ ਪਠਾਨਕੋਟ ਵਾਲੇ ਆਪ ਸੰਗਤਾਂ ਦੇ ਨਾਲ ਆਪਣੇ ਅੰਮ੍ਰਿਤਮਈ ਪ੍ਰਵਚਨਾਂ ਦੀ ਸਾਂਝ ਪਾਉਣਗੇ। ਆਓ ਉਹਨਾਂ ਦੇ ਪਾਸੋਂ ਮਹਾਰਾਜ ਜੀ ਦੇ ਪ੍ਰਵਚਨ ਸਰਵਣ ਕਰੀਏ ਜੀ।
ਜਾਂ ਕੀ ਸੂਤ ਜਗਤ ਕਿਉ ਲਾਗੈ, ਤਾਂ ਪਰ ਤੁਹੀ ਟਰੈ। ਨੀਚੈ ਊਚ ਕਰੇ ਮੇਰਾ ਗੋਬਿੰਦ, ਤਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਲੋਚਨ, ਸਦਨਾ ਸੈਨ ਤਰੇ। ਕਹੇ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਵਿਸਰੇ। ਸਾਹਿਬ ਸ੍ਰੀ ਗੁਰੂ ਰਵਿਦਾਸ, ਜਿਨ੍ਹਾਂ ਦਾ ਅੱਜ ਚੁਰਾਸੀਵਾਂ ਜਨਮ ਦਿਨ ਹੈ, ਦਾਸ ਆਪਣੇ ਵੱਲੋਂ, ਡੇਰਾ ਸਵਾਮੀ ਹਰੀਪੁਰਸ਼ੋਤਮ, ਆਲ ਜੰਮੂ ਕਸ਼ਮੀਰ ਸ੍ਰੀ ਗੁਰੂ ਰਵਿਦਾਸ ਸਤਸੰਗ ਸੁਸਾਇਟੀ ਵੱਲੋਂ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਟਾਈਮ ਤੇ ਲੱਖ ਲੱਖ ਵਧਾਈ ਦਿੰਦਾ ਹੈ। ਦਾਸ ਬੇਨਤੀ ਕਰਨਾ ਚਾਹੁੰਦਾ ਹੈ ਕਿ ਸੰਤ ਮਹਾਰਾਜ ਨਿਰੰਜਨ ਦਾਸ ਜੀ, ਜਿਨ੍ਹਾਂ ਦਾ ਅੱਜ ਚੁਰਾਸੀਵਾਂ ਜਨਮ ਦਿਨ ਹੈ, ਤੇ ਉਹਨਾਂ ਨੇ ਪੂਰੀ ਦੀ ਪੂਰੀ ਉਮਰ ਸਾਡੀ ਸਮਾਜ
ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ, ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਕੌਮ ਦੇ ਮਰਸ਼ੀ ਸੰਤ ਰਾਮਾਨੰਦ ਮਹਾਰਾਜ ਕੀ ਜੈ। ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ। ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। ਸਤਿਗੁਰੂ ਰਵਿਦਾਸ ਸ਼ਕਤੀ ਰਵਿਦਾਸੀਆ ਕੌਮ ਦੇ ਅਮਰ।
ਓਕੇ ਭਾਜੀ। ਆਓ ਅੱਜ ਮਹਾਰਾਜ ਹੈ, ਆਪਣੀ ਮੰਮੀ ਦਾ ਨਾਮ ਸੁਮਨ ਦੱਸਦਾ ਹੈ। ਜਿਸ ਕਿਸੇ ਦਾ ਵੀ ਕੋਈ ਬੇਟਾ ਹੋਵੇ, ਉਹ ਮੰਚ ਦੇ ਵਿੱਚ ਸੇਵਾ ਦਾ ਨਹੀਂ ਉਹਦੇ ਕੋਲ ਲਿਜਾ ਸਕਦਾ ਹੈ।
ਸਤਿਨਾਮ।
ਉਹਨਾਂ ਨੂੰ ਸਮਰਪਿਤ ਹੋ ਕੇ, ਨਤਮਸਤਕ ਹੋ ਕੇ ਜਿਹੜਾ ਆ ਉਹ ਅਹ, ਭੋਗ ਲਵਾਉਣ ਦੇ ਲਈ ਉਹਨਾਂ ਦੇ ਚਰਨਾਂ ਦੇ ਵਿੱਚ ਲੈ ਕੇ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬਹੁਤ ਬਹੁਤ ਧੰਨਵਾਦ ਭਾਈ ਹਰਪਾਲ ਸਿੰਘ ਦਰਜੀ ਜੀ ਉਹਨਾਂ ਦੇ ਮਿੱਤਰ ਦਾ। ਮੈਂ ਬੇਨਤੀ ਕਰਾਂਗਾ, ਬਹੁਤ ਹੀ ਸਤਿਕਾਰਯੋਗ ਸੰਤ ਮਹਾਰਾਜ ਜੀ, ਸੰਤ ਗੋਪਾਲਾ ਦਾਸ ਜੀ ਮਹਾਰਾਜ ਪੱਸੀਆਂ ਵਾਲੇ, ਜਿਨ੍ਹਾਂ ਦਾ ਮਹਾਰਾਜ ਜੀ ਦੇ ਨਾਲ ਅਥਾਹ ਪ੍ਰੇਮ ਹੈ, ਅਥਾਹ ਪਿਆਰ ਹੈ।
ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ, ਜੋ ਬੋਲੇ ਸੋ ਨਿਰਭੈ।
ਸਭਨਾਂ ਦੇ ਚਰਨਾਂ ਦੇ ਪਾਸ ਅਰਦਾਸ ਬੇਨਤੀ ਹੈ, ਸਤਿਗੁਰੂ ਦੀ ਮਿਹਰ ਕਿਰਪਾ ਤੁਹਾਡੀ ਯਾਰੀ।
ਜੋ ਬੋਲੇ ਸੋ ਨਿਰਭੈ।
ਅੱਜ
Kanshi
ਕਰ ਰਹੇ ਨੇ। ਆਓ ਸਾਰੀਆਂ ਸੰਗਤਾਂ ਰਲ ਕੇ ਮਿੱਠਾ ਮਿੱਠਾ ਕਰਦੇ ਹੋਏ ਸਤਿਗੁਰੂ ਸੰਤ ਨਿਰੰਜਨ ਦਾਸ ਜੀ ਮਹਾਰਾਜ, ਜਿਨ੍ਹਾਂ ਨੇ ਸਮੁੱਚੀਆਂ ਸੰਗਤਾਂ ਨੂੰ ਕੇਵਲ ਔਰ ਕੇਵਲ ਪ੍ਰੇਮ ਦਾ, ਨਾਮ ਦਾ ਪਾਵਨ ਸੰਦੇਸ਼ ਦਿੱਤਾ। ਆਓ ਆਪਾਂ ਵੀ ਸਤਨਾਮ ਸਦਾ ਸਤਨਾਮ ਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਬਾਣੀ ਦਾ ਪ੍ਰਚਾਰ ਪ੍ਰਸਾਰ, ਜਿਨ੍ਹਾਂ ਨੇ ਆਪਣਾ ਪੂਰੇ ਦਾ ਪੂਰਾ ਜੀਵਨ ਹੀ, ਪੂਰੀ ਜ਼ਿੰਦਗੀ ਲਗਾ ਦਿੱਤੀ ਹੈ ਔਰ ਸਤਿਗੁਰੂ ਜੀ ਦਿਨ ਰਾਤ ਨਿਰੰਤਰ ਦੀਨ ਦੁਖੀ ਗਰੀਬਾਂ ਦੀਆਂ ਸੇਵਾਵਾਂ ਨਿਭਾ ਕੇ ਆਪਣੇ ਜੀਵਨ ਨੂੰ ਪਾਵਨ ਬਤੀਤ ਕਰ ਰਹੇ ਹੈ। ਤੇ ਆਓ ਅੱਜ ਇਹੋ ਜਿਹੇ ਮਹਾਨ ਮਹਾਤਮਾ ਪੁਰਸ਼ਾਂ ਦੇ ਅੱਜ ਜਨਮ ਦਿਨ ਅਸੀਂ ਸਮੁੱਚੀਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਮਨਾ ਰਹੀਆਂ। ਸਤਨਾਮ ਜੀ, ਸਤਨਾਮ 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 ਜੀ।
ਸੋਸ਼ਲ ਮੀਡੀਆ ਪਾਰਟਨਰ
ਜੋ ਬੋਲੇ ਸੋ ਨਿਰਭੈ। ਜੈ ਗੁਰਦੇਵ, ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਤੁਸੀਂ ਅੱਜ ਇਹਨੂੰ ਢਿੱਲੋਂ ਕਹਿੰਦੇ ਹੋ, ਇਹ ਹਵਾ ਨੂੰ ਵੀ ਤੇਜ਼ ਚੱਲੂਗਾ। ਅੱਜ ਤੋਂ ਇਹਦਾ ਨਾਮ ਹਵਾਈ ਕਰੋ। एक मिनट में इटली होते हैं, अगली संगत बहरीन कर रहे होते हैं, अगली संगत हरियाणा में कर रहे होते हैं, अगली संगत पंजाब। संत की संगति, संत की संगति, मन फेर कर ले। संत की संगति, संत की संगति, हो हो मन फेर कर ले। संत की संगति, संत की संगति। रविदास बने, रविदास बने, जो जाने सो जान। संत अनंत है अंतर नाही, हो संत अनंत है अंतर नाही। ये बात हर समझ में आ जाए। तो रविदास महाराज जी की जो फिलोसफी है, the universal philosophy of Satguru Ravidas ji will be understood if we only listen to this one line only. ये आखिरी की पंक्ति जो गुरु रविदास महाराज जी की है, संत रामानंद जी। संत की संगति, संत की संगति, ਮਨਾ ਤੇਰੇ ਅੰਦਰ ਹੈ ਸੰਤ ਕੀ ਸੰਗਤੀ, ਸੰਗਤੀ, ਸੰਗਤੀ। ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ ਮਹਾਰਾਜ ਕੀ। ਅੱਜ ਗੁਰੂ ਭਾਈ ਸਾਧ ਸੰਗਤ सबने जरा एक जयकारा मारो करके सबको सामने। ਕਲਯੁਗ ਦੇ ਸੰਤ ਮਹਾਨ ਸੰਸਾਰ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਰਵੀ ਸ਼ੰਕਰ ਜੀ ਦਾ। ਗੁਰਬਾਣੀ ਦਾ ਕਥਨ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ ਮਹਾਰਾਜ ਦੇ ਨਾਲ ਪ੍ਰੇਮ, ਸਾਰੀਆਂ ਸੰਗਤਾਂ ਦਾ ਗੁਰੂਆਂ ਦੇ ਨਾਲ ਪਿਆਰ। ਛੋਟੇ ਛੋਟੇ ਬੱਚੇ ਵੀ ਲਾਈਨਾਂ ਦੇ ਵਿੱਚ ਲਾ ਕੇ ਹੱਥਾਂ ਦੇ ਵਿੱਚ ਗੁਲਦਸਤੇ ਪਕੜੇ ਹੋਏ ਨੇ। ਛੋਟੇ ਛੋਟੇ ਬੱਚਿਆਂ ਦੇ ਅੰਦਰ ਵੀ ਮਹਾਰਾਜ ਨੂੰ ਅੱਜ ਦੇ ਦਿਨ ਮਿਲਣੇ ਦਾ ਚਾਅ ਹੁੰਦਾ ਹੈ। ਕਿਉਂ? ਕਿਉਂਕਿ ਗੁਰਬਾਣੀ ਦਾ ਕਥਨ ਹੈ, ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਗੁਰੂ ਦੀ ਸੰਗਤ ਮਿਲਣੀ ਹੋਵੇ, ਜਿਨ੍ਹਾਂ
ਚਰਨ ਕੀ ਸੋਈ ਸ੍ਰੇਸ਼ਟ ਹੈ ਗੰਜ, ਪਾਪਾਂ ਕੀ ਮਲ ਕਰੇ ਨਾਮ ਕਾਰਜ। ਸਤ ਸੰਗਤ ਸਭ ਦੇ ਸੁਖ ਮੁਰਾਦਾਂ ਪੂਰੀਆਂ ਹੋਣ, ਸਭ ਦੇ ਕਾਜ ਰਾਸ ਹੋਣ, ਸਭ ਦਾ ਭਲਾ ਹੋਵੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਗੁਰੂ ਸਵਾਮੀ।
ਮੈਂ ਤਾਂ ਇਹ ਗੱਲ ਮੰਨਦਾ, ਜਦੋਂ ਬੰਦਾ ਮੰਜੇ ਤੇ ਰੜਕ ਹੁੰਦਾ ਜਾਂ ਕਿਸੇ ਹਸਪੀਟਲ 'ਚ ਬਹੁਤ ਜ਼ਿਆਦਾ ਸੀਰੀਅਸ ਹੁੰਦਾ, ਉਦੋਂ ਬੰਦਾ ਇੱਦਾਂ ਲੱਗਦਾ ਕਿ ਬੰਦਾ ਸੱਚੀ ਨਰਕਾਂ 'ਚ ਬੈਠਾ। ਜਦੋਂ ਸਵਰਗ ਦਾ ਨਜ਼ਾਰਾ ਦੇਖਣਾ ਹੋਵੇ, ਜਦੋਂ ਆਪਣੇ ਮਾਲਕ ਦੀ ਗੋਦ ਦਾ ਨਿੱਘ ਮਾਣ ਰਹੇ ਹੋ, ਇਹ ਅੱਜ ਨਜ਼ਾਰਾ ਸਵਰਗਾਂ ਦਾ, ਤੁਸੀਂ ਸਵਰਗ ਦਾ ਨਜ਼ਾਰਾ ਲੈ ਰਹੇ ਹੋ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਲਓ ਇੱਕ ਹੁਕਮ ਹੋਇਆ ਸੀ ਕਿ ਹੋਈ ਕਿਰਪਾ ਕਾਂਸ਼ੀ ਵਾਲੇ ਦੀ, ਮਾੜੇ ਤੋਂ ਚੰਗੇ ਹੋ ਗਏ। ਉਹ ਤੁਹਾਡੇ ਨਾਲ ਸਾਂਝਾ ਕਰਕੇ ਉਸ ਤੋਂ ਬਾਅਦ ਇਜਾਜ਼ਤ ਲਵਾਂਗੇ।
ਲੋਕੋ, ਆ ਰਿਸ਼ਤੇਦਾਰ ਵੀ ਪਿੱਛਾਂ ਨੂੰ ਹਟ ਜਾਂਦੇ, ਮਾੜੀ ਕਿਸਮਤ ਕਿਸੇ ਦੀ ਹੋਵੇ ਨਾ, ਬਈ ਹੋਵੇ ਨਾ, ਬਈ ਹੋਵੇ ਨਾ।
ਪਿਓ ਦੇ ਮੋਢਿਆਂ ਉੱਪਰ ਲਾਸ਼ ਪੁੱਤਰ ਦੀ ਹੋਵੇ ਨਾ ਜੀ ਹੋਵੇ। ਦਿਨ ਚੰਗੇ ਸੀ, ਦਿਨ ਮਾੜੇ ਸੀ, ਕੁਦਰਤ ਦੇ ਰੰਗ ਨਿਆਰੇ ਸੀ। ਹੋ ਭਾਈਆਂ ਭਾਈਆਂ ਵਿੱਚ ਪੈ ਗਏ ਪਾੜੇ ਸੀ, ਤੇ ਰੁਕੀ ਨਬਜ ਦੇ ਵਾਂਗ ਖਲੋ ਗਿਆ। ਹੋਈ ਕਿਰਪਾ ਕਾਂਸ਼ੀ ਵਾਲੇ ਦੀ, ਮਾੜੇ ਤੋਂ ਚੰਗੇ ਹੋ ਗਏ। ਹੋਈ ਕਿਰਪਾ ਕਾਂਸ਼ੀ ਵਾਲੇ ਦੀ,
ਮਾੜੇ ਤੋਂ ਚੰਗੇ ਹੋ ਗਿਆ।
ਹੋਈ ਕਿਰਪਾ ਕਾਂਸ਼ੀ ਵਾਲੇ ਦੀ,
ਮਾੜੇ ਤੋਂ ਚੰਗੇ ਹੋ ਗਿਆ।
ਦਿਨ ਚੰਗੇ ਸੀ, ਦਿਨ ਮਾੜੇ ਸੀ, ਕੁਦਰਤ ਦੇ ਰੰਗ
ਨਿਆਰੇ ਸੀ।
ਦਿਨ ਚੰਗੇ ਸੀ, ਦਿਨ ਕੁਦਰਤ ਦੇ ਰੰਗ
ਮਾੜੇ ਸੀ, ਨਿਆਰੇ ਸੀ।
ਭਾਈਆਂ ਭਾਈਆਂ ਵਿੱਚ ਪੈ ਗਏ ਪਾੜੇ ਸੀ,
ਭਾਈਆਂ ਭਾਈਆਂ ਵਿੱਚ ਪੈ ਗਏ ਪਾੜੇ ਸੀ।
ਰੁਕੀ ਨਬਜ ਦੇ ਵਾਂਗ ਖਲੋ ਗਿਆ। ਹੋਈ ਕਿਰਪਾ ਕਾਂਸ਼ੀ ਵਾਲੇ ਦੀ, ਮਾੜੇ ਤੋਂ ਚੰਗੇ ਹੋ ਗਿਆ। ਹੋਈ ਕਿਰਪਾ ਕਾਂਸ਼ੀ ਵਾਲੇ ਦੀ,
ਮਾੜੇ ਤੋਂ ਚੰਗੇ ਹੋ ਗਿਆ।
ਹੋਈ ਕਿਰਪਾ ਮੇਰੇ ਸਤਿਗੁਰੂ ਦੀ, ਮਾੜੇ ਤੋਂ ਚੰਗੇ ਹੋ ਗਏ। ਮਾੜੇ ਤੋਂ ਚੰਗੇ ਹੋ ਗਏ, ਮਾੜੇ ਤੋਂ ਚੰਗੇ ਹੋ ਗਿਆ।
ਮਾੜੇ ਤੋਂ ਚੰਗੇ ਹੋ ਗਿਆ, ਮਾੜੇ ਤੋਂ ਚੰਗੇ ਹੋ ਗਿਆ।
ਮਾੜੇ ਤੋਂ ਚੰਗੇ ਹੋ ਗਿਆ।
ਸ਼ੁਕਰੀਆ ਜੀ, ਮਿਹਰਬਾਨੀ। ਸੋ ਇੰਨੀਆਂ ਕੁ ਹਾਜ਼ਰੀਆਂ ਕਰ ਪ੍ਰਵਾਨ ਕਰਿਓ, ਕੁਝ ਵੱਧ ਘੱਟ ਬੋਲਿਆ ਹੋਵੇ, ਅਣਜਾਣ ਹਾਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਇੱਕ ਵਾਰੀ ਫੇਰ ਸਤਿਗੁਰੂ ਮਹਾਰਾਜ ਨੂੰ ਜਨਮ ਦਿਨ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਤੁਹਾਡਾ ਇੱਕ ਇੱਕ ਕਦਮ ਚੱਲਿਆ ਸਾਡੇ ਸਿਰ ਮੱਥੇ। ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਗੁਰਦੇਵ, ਧੰਨ ਗੁਰਦੇਵ।
ਸੁਬਹ ਤੇ ਵਾਸਾ ਹੋਵੇ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈ ਜਾਂਦਾ। ਕੀਤਾ ਅਰਦਾਸਾ ਸੰਤਾਂ ਦਾ, ਉਹਨੂੰ ਜੜ੍ਹੋਂ ਉਖਾੜ ਕੇ ਰੱਖ ਦਿੰਦੇ ਜੋ ਕਰੇ ਤਮਾਸ਼ਾ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਕੀ ਕਹਿੰਦੇ ਨੇ ਰਸਨਾ ਤੋਂ? ਕਹਿੰਦੇ ਵੱਡੇ ਮਹਾਰਾਜ ਕਰਕੇ ਸਾਨੂੰ ਦੋ ਪ੍ਰਸ਼ਾਦੇ ਮਿਲੀ ਜਾਂਦੇ। ਇੰਨੀ ਮਾਣ ਵਡਿਆਈ ਦਿਓ। ਅੱਜ ਦਇਆ ਦੇ ਸਾਗਰ, ਨਿਮਰਤਾ ਦੇ ਪੁਜਾਰੀ, ਸ਼ਾਂਤੀ ਦੇ ਬੁਰਜ, ਘਟ ਘਟ ਕੇ ਜਾਣਨ ਵਾਲੇ ਪਰਮੇਸ਼ਰ ਸਰੂਪ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦਾ ਚੁਰਾਸੀਵਾਂ ਪ੍ਰਕਾਸ਼ ਦਿਹਾੜਾ, ਜੋ ਡੇਰਾ ਸੰਤ ਸਰਵਨ ਦਾਸ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ, ਉਹਨਾਂ ਦਾ ਡੇਰੇ ਵੱਲੋਂ ਤਰੀਕੇ ਦੇ ਨਾਲ ਸੰਗਤਾਂ ਕੇਕ ਨੂੰ ਸਜਾ ਕੇ ਲੈ ਕੇ ਆਉਂਦੀਆਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ, ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀਆਂ ਤਸਵੀਰਾਂ ਸਰੂਪ ਕੇਕਾਂ ਦੇ ਉੱਪਰ ਲਗਾ ਕੇ ਲਿਆਉਂਦੇ ਨੇ। ਕਿੰਨੇ ਪ੍ਰੇਮ, ਕਿੰਨੇ ਪਿਆਰ ਦੇ ਨਾਲ ਉਹਨਾਂ ਨੂੰ ਸਜਾਉਂਦੇ ਨੇ ਕਿ ਅਸੀਂ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਜਾਣਾ ਹੈ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਾਣਾ ਹੈ। ਉਹਨਾਂ ਦਾ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਕੇ ਆਪਣਾ ਜੀਵਨ ਸਫਲ ਕਰਦੀਆਂ ਨੇ। ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਗਾ ਦਿੱਤਾ। ਦਿਨ ਰਾਤ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਨਾਲ ਜੋੜ ਰਹੇ ਨੇ। ਦੁਨੀਆ ਦੇ ਕੋਨੇ ਕੋਨੇ ਵਿੱਚ ਸਰਵਨਦਾਸ ਮਹਾਰਾਜ ਜੀ, ਜਿਨ੍ਹਾਂ ਨੇ ਹਾੜ ਦੀ ਸੰਗਰਾਂਦ ਉੱਨੀ ਸੌ ਪੈਂਹਠ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਦਾ ਨੀਂਹ ਪੱਥਰ ਰਖਵਾਇਆ। ਉਹਨਾਂ ਤੋਂ ਬਾਅਦ ਭੰਡਾਰੇ ਦੇ ਟਰੱਕ ਭਰ ਕੇ ਰਵਾਨਾ ਕੀਤੇ, ਕਿਉਂਕਿ ਸੰਗਤਾਂ ਦੀ ਸੁਵਿਧਾ ਵਾਸਤੇ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦਿਨ ਰਾਤ ਲੱਗੇ ਨੇ, ਕਿਉਂਕਿ ਉਸ ਦਰਬਾਰ ਤੇ ਵੀ ਲੱਖਾਂ ਹੀ ਸੰਗਤਾਂ ਜਾਂਦੀਆਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸਮਰਪਿਤ ਹੁੰਦੀਆਂ ਨੇ ਤੇ ਸਤਿਗੁਰੂ ਆਪਣੀ ਦੀ ਪਹਿਚਾਣ ਕਰ ਲੈਂਦਾ ਹੈ। ਇਸੇ ਤਰ੍ਹਾਂ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ, ਜੋ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਰੂਪ ਦੇ ਵਿੱਚ ਆਏ ਹੋ ਕੇ ਆਉਂਦੇ ਨੇ। ਅੱਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਵੀ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਦਾ ਰੂਪ ਨੇ, ਜਿਹੜੇ ਦਿਨ ਰਾਤ ਸੰਗਤਾਂ ਨੂੰ ਤਾਰ ਰਹੇ ਨੇ।
ਅਗਰ ਕੋਈ ਸਾਡੇ ਸਮਾਜ ਦਾ ਬੰਦਾ ਸਾਈਕਲ ਲੈ ਕੇ ਵੀ ਆਇਆ ਕਰਦਾ ਸੀ, ਵੱਡੇ ਸਤਿਗੁਰੂ ਜੀ ਬੜਾ ਖੁਸ਼ ਹੋਇਆ। ਸੰਤ ਸਰਵਨਦਾਸ ਚੈਰੀਟੇਬਲ ਹਸਪੀਟਲ ਅੱਡਾ ਕਠਾਰ ਵਿਖੇ, ਸੰਤ ਸਰਵਨਦਾਸ ਆਈ ਹਸਪੀਟਲ ਡੇਰਾ ਸੱਚਖੰਡ ਬੱਲਾਂ ਵਿਖੇ, ਸ਼੍ਰੀ ਗੁਰੂ ਰਵਿਦਾਸ ਧਰਮ ਸਥਾਨ ਸਿਰਸਗੜ੍ਹ, ਸ਼੍ਰੀ
ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸੀਨ ਸੰਤ ਨਿਰੰਜਨ ਦਾਸ ਜੀ, ਜਿਨ੍ਹਾਂ ਦਾ ਅੱਜ ਚੁਰਾਸੀਵਾਂ ਜਨਮ ਦਿਨ ਹੈ। ਦਾਸ ਆਪਣੇ ਵੱਲੋਂ, ਡੇਰਾ ਸਵਾਮੀ ਜਗਤਗਿਰੀ ਟਰਸਟ ਵੱਲੋਂ, ਆਲ ਜੰਮੂ ਕਸ਼ਮੀਰ ਸ੍ਰੀ ਗੁਰੂ ਰਵਿਦਾਸ ਸਤਸੰਗ ਸੁਸਾਇਟੀ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਟਾਈਮ ਦੀ ਲੱਖ ਲੱਖ ਵਧਾਈ ਦਿੰਦਾ ਹੈ। ਦਾਸ ਬੇਨਤੀ ਕਰਨਾ ਚਾਹੁੰਦਾ ਹੈ ਕਿ ਸੰਤ ਮਹਾਰਾਜ ਨਿਰੰਜਨ ਦਾਸ ਜੀ, ਜਿਨ੍ਹਾਂ ਦਾ ਅੱਜ ਚੁਰਾਸੀਵਾਂ ਜਨਮ ਦਿਨ ਹੈ ਤੇ ਉਹਨਾਂ ਨੇ ਪੂਰੀ ਦੀ ਪੂਰੀ ਉਮਰ ਸਾਡੇ ਸਮਾਜ ਲੇਖੇ ਲਾਈ ਹੈ। ਅੱਜ ਅਸੀਂ ਸਾਰੀਆਂ ਹੀ ਸੰਗਤਾਂ ਉਹਨਾਂ ਨੂੰ ਵਧਾਈ ਦੇਣ ਲਈ ਆਈਆਂ ਹਾਂ। ਉਹਨਾਂ ਨੂੰ ਸੱਚੀ ਵਧਾਈ ਇਹੋ ਹੀ ਹੈ ਕਿ ਜੋ ਮਿਸ਼ਨ ਲੈ ਕੇ ਚੱਲੇ ਹਨ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ, ਉਹ ਮਿਸ਼ਨ ਨੂੰ ਅਸੀਂ ਜਨ ਜਨ ਤੱਕ ਪਹੁੰਚਾਉਣਾ ਹੈ। ਇਹ ਹੀ ਉਹਨਾਂ ਦੀ ਨੂੰ ਸੱਚੀ ਵਧਾਈ ਹੋਵੇਗੀ।
ਕਵਲ ਕੋ ਡੰਡਵਤ ਕੋਟ ਕੋਟ ਪਰ। ਆਦਰਨੀय ਪੂਜਨੀय ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਨ ਪਾਵਨ ਪਵਿੱਤਰ ਤੀਰਥ ਸਥਾਨ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਨ ਦਾਸ ਜੀ ਸੱਚਖੰਡ ਬੱਲਾਂ, ਡੇਰੇ ਦੇ ਸੰਚਾਲਕ ਗੁਰਗੱਦੀ ਪਰ ਬਿਰਾਜਮਾਨ ਆਦਰਨੀय ਪਰਮ ਸਤਿਕਾਰਯੋਗ ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਜਿਨ੍ਹਾਂ ਦਾ ਅੱਜ ਚੁਰਾਸੀਵਾਂ ਜਨਮ ਦਿਨ ਸਮੁੱਚੀਆਂ ਦੇਸ਼ ਏਵੰ ਵਿਦੇਸ਼ ਦੀਆਂ ਸੰਗਤਾਂ ਮਹਾਨ ਪਾਵਨ ਪਵਿੱਤਰ ਤੀਰਥ ਸਥਾਨ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਨ ਦਾਸ ਜੀ ਸੱਚਖੰਡ ਬੱਲਾਂ ਵਿਖੇ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਵਾਰਾਣਸੀ ਏਵੰ ਅਖਿਲ ਭਾਰਤੀ ਰਵਿਦਾਸੀਆ ਧਰਮ ਸੰਗਠਨ ਸਮੁੱਚੀਆਂ ਦੇਸ਼ ਏਵੰ ਵਿਦੇਸ਼ ਦੀਆਂ ਸੰਗਤਾਂ ਮਨਾ ਰਹੀਆਂ ਨੇ। ਤੋਂ ਮੈਂ ਸਤਿਗੁਰਾਂ ਨੂੰ ਗੁਰੂ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ। ਸਤਿਗੁਰਾਂ ਦੇ ਚਰਨਾਂ ਦੇ ਪਾਸ ਅਰਦਾਸ ਬੇਨਤੀ ਹੈ, ਸਤਿਗੁਰੂ ਜੀ ਨੂੰ ਦੇਹ ਅਰੋਗਤਾ, ਲੰਬੀ ਆਰਜ਼ੂ, ਇਸੇ ਤਰ੍ਹਾਂ ਸਮੁੱਚੀਆਂ ਸੰਗਤਾਂ ਤੇ ਆਪ ਆਪਣੀ ਕਿਰਪਾ ਸਤਿਗੁਰੂ ਜੀ ਬਣਾਏ ਰੱਖਣ। ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਸਤਿਗੁਰੂ ਜੀ ਕਹਿੰਦੇ ਮੁਕਤੀ ਵਾਸਤੇ ਦੋਨੋਂ ਸ੍ਰੇਸ਼ਟ ਹੈ। ਜਿੱਥੇ ਪਰਮਾਤਮਾ ਮੁਕਤੀ ਦਾ ਦਾਤਾ ਹੈ ਤੇ ਉੱਥੇ ਨਾਮ ਜਪਣ ਵਾਲੇ ਸੰਤ ਲੋਕਾਂ ਨੂੰ ਪਰਮਾਤਮਾ ਦੇ ਨਾਮ ਦੀ ਕਥਾ, ਪਰਮਾਤਮਾ ਦੇ ਨਾਮ ਦੀ ਚਰਚਾ, ਆਪ ਨਾਮ ਜਪਦੇ ਹੈ, ਸੰਗਤਾਂ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜਦੇ ਹੈ। ਜਿਨ੍ਹਾਂ ਸਾਸ ਗਿਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਆਓ ਅੱਜ ਪੂਰਨ ਸਾਧੂਆਂ ਦੀ ਪਾਵਨ ਸ਼ਰਨ ਦੇ ਵਿੱਚ ਬੈਠ ਕਰਕੇ ਸਤਿਗੁਰਾਂ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਉਪਲਕਸ਼ ਵਿੱਚ ਸਮੁੱਚੀਆਂ ਦੇਸ਼ ਏਵੰ ਵਿਦੇਸ਼ ਦੀਆਂ ਸੰਗਤਾਂ, ਜਿੱਥੇ ਅੱਜ ਡੇਰਾ ਸੱਚਖੰਡ ਬੱਲਾਂ ਵਿਖੇ ਸਤਿਗੁਰਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਆਪਣੇ ਆਪਣੇ ਘਰਾਂ ਦੇ ਵਿੱਚ ਬੈਠ ਕਰਕੇ ਅੱਜ ਇਹਨਾਂ ਖੁਸ਼ੀਆਂ ਨੂੰ ਅਸੀਂ ਆਨੰਦਿਤ ਆ ਖੁਸ਼ੀਆਂ ਦੇ ਪਲ ਆਪਣੇ ਜੀਵਨ ਦੇ ਵਿੱਚ ਸਾਂਝੇ ਕਰ ਰਹੇ ਹਾਂ।
ਸੋਈ ਸੰਤ।
ਆਓ ਸਾਰੀਆਂ ਸੰਗਤਾਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਸਤਿਗੁਰ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਸਮੁੱਚੀਆਂ ਸੰਗਤਾਂ ਨੂੰ ਕੇਵਲ ਔਰ ਕੇਵਲ ਪ੍ਰੇਮ ਦਾ ਨਾਮ ਜਪਣ ਦਾ ਪਾਵਨ ਸੰਦੇਸ਼ ਦਿੱਤਾ। ਆਓ ਜਪ ਮਨ ਸਤਨਾਮ ਸਦਾ ਸਤਨਾਮ। ਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਬਾਣੀ ਦਾ ਪ੍ਰਚਾਰ ਪ੍ਰਸਾਰ ਜਿਨ੍ਹਾਂ ਨੇ ਆਪਣਾ ਪੂਰੇ ਦਾ ਪੂਰਾ ਜੀਵਨ ਨਹੀਂ, ਪੂਰੀ ਜ਼ਿੰਦਗੀ ਲਗਾ ਦਿੱਤੀ ਹੈ। ਔਰ ਸਤਿਗੁਰ ਜੀ ਦਿਨ ਰਾਤ ਨਿਰੰਤਰ ਦੀਨ ਦੁਖੀ ਗਰੀਬਾਂ ਦੀਆਂ ਸੇਵਾਵਾਂ ਨਿਭਾ ਕੇ ਆਪਣੇ ਜੀਵਨ ਨੂੰ ਪਾਵਨ ਪੁਨੀਤ ਕਰ ਰਹੇ ਹੈ। ਤੇ ਆਓ ਅੱਜ ਇਹੋ ਜਿਹੇ ਮਹਾਨ ਮਾਨ ਮਹਾਂਪੁਰਸ਼ਾਂ ਦੇ ਅੱਜ ਜਨਮ ਦਿਨ ਅਸੀਂ ਸਮੁੱਚੀਆਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਮਨਾ ਰਹੇ ਹਾਂ। ਆਓ ਸਾਰੀਆਂ ਸੰਗਤਾਂ ਆਪਣੀ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਆਓ ਇੱਕ ਵਾਰ ਸਾਰੀਆਂ ਸੰਗਤਾਂ ਰਸਨਾ ਤੋਂ ਸਤਨਾਮ ਦਾ ਉਚਾਰਨ ਕਰੀਏ। ਜਪੋ ਸਤਨਾਮ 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 ਜੀ, ਸਤਨਾਮ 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 ਜੀ। ਜਪੋ ਸਤਨਾਮ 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 ਜੀ, ਸਤਨਾਮ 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 ਜੀ।
ਜਪੋ ਸਤਨਾਮ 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 ਜੀ, ਸਤਨਾਮ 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 ਜੀ।
ਹੋ ਸਤਨਾਮ ਬੋਲੀਏ ਕਦੇ ਵੀ ਨਾ ਡੋਲੀਏ।
ਸਤਨਾਮ ਬੋਲੀਏ ਕਦੇ ਵੀ ਨਾ ਡੋਲੀਏ।
ਹੋ ਸਤਨਾਮ ਬੋਲੀਏ ਕਦੇ ਵੀ ਨਾ ਡੋਲੀਏ।
ਸਤਨਾਮ ਬੋਲੀਏ ਕਦੇ ਵੀ ਨਾ ਡੋਲੀਏ।
ਓ ਸਤਨਾਮ ਕਹੀਏ ਸਦਾ ਸੁਖੀ ਰਹੀਏ।
ਸਤਨਾਮ ਕਹੀਏ ਸਦਾ ਸੁਖੀ ਰਹੀਏ।
ਓ ਸਤਨਾਮ ਕਹੀਏ ਸਦਾ ਸੁਖੀ ਰਹੀਏ।
ਸਤਨਾਮ ਕਹੀਏ ਸਦਾ ਸੁਖੀ ਰਹੀਏ।
ਜਪੋ ਸਤੀਆਂ ਉੱਚੀਆਂ ਪੋਸਟਾਂ ਤੇ ਚਲੇ ਗਏ ਆ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਇਨਸਾਨਾਂ ਵਾਲਾ ਜੀਵਨ ਮਿਲਿਆ। ਸਤਿਗੁਰੂ ਰਵਿਦਾਸ ਜੀ ਮਹਾਰਾਜ, ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਾਨ ਮਹਾਂਪੁਰਸ਼ਾਂ ਦੀ ਕਿਰਪਾ ਹੈ। ਤੇ ਆਓ ਗੁਰੂ ਪਿਆਰਿਓ, ਆ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਰਵਿਦਾਸੀਆ ਧਰਮ ਦੇ ਧਰਮ ਗੁਰੂ ਨੇ ਤੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਝੰਡਾ ਲੈ ਕੇ ਚੱਲੇ ਐ। ਇੱਕ ਪਿੰਡ, ਇੱਕ ਨਗਰ, ਇੱਕ ਗਲੀ, ਇੱਕ ਮਹੱਲੇ, ਇੱਕ ਕੰਟਰੀ ਵਿੱਚ ਨਹੀਂ, ਪੂਰੇ ਵਰਲਡ ਵਿੱਚ ਜਾ ਕੇ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਦੀ ਪਾਵਨ ਬਾਣੀ ਦੇ ਨਾਲ ਜੋੜ ਰਹੇ। ਤੇ ਆਓ ਗੁਰੂ ਪਿਆਰਿਓ, ਅੱਜ ਇੱਥੇ ਮਹਾਨ ਸ਼ਖਸੀਅਤਾਂ ਹੋ ਰਹੀਆਂ। ਸਾਡੇ ਸਤਿਕਾਰਯੋਗ ਵਿਜੇ ਸੰਪਲਾ ਜੀ ਗੁਰੂ ਚਰਨਾਂ ਦੇ ਵਿੱਚ ਅਕਸਰ ਮੱਥਾ ਟੇਕਣ ਵਾਸਤੇ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਆਏ ਨੇ। ਤੇ ਆਓ ਗੁਰੂ ਪਿਆਰਿਓ, ਅਸੀਂ ਸਾਰੀਆਂ ਸੰਗਤਾਂ ਦੇ ਚਰਨਾਂ, ਸੰਗਤਾਂ ਨੇ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਨੀ, ਮਹਾਰਾਜ ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਸਤਿਗੁਰੂ ਜੀ ਕਹਿੰਦੇ ਜਿਹੜਾ ਜਨ ਬਣ ਕੇ, ਸੇਵਕ ਬਣ ਕੇ ਗੁਰੂ ਦੇ ਚਰਨਾਂ ਦੇ ਵਿੱਚ ਆਇਆ ਤੇ ਭਾਈ ਖਾਲੀ ਝੋਲੀਆਂ ਲੈ ਕੇ ਆਏ ਆ ਤੇ ਭਰ ਕੇ ਗੁਰੂ ਦੇ ਚਰਨਾਂ ਦੇ ਵਿੱਚੋਂ ਗਏ ਆ। ਸਤਿਗੁਰੂ ਜੀ ਕਹਿੰਦੇ ਵੱਡੇ ਵੱਡੇ ਰਾਜੇ ਸਤਿਗੁਰ ਦੇ ਚਰਨਾਂ ਦੇ ਵਿੱਚ ਆਏ ਆ। ਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦੇ ਚਰਨਾਂ ਦੇ ਵਿੱਚ ਉਸ ਟਾਈਮ ਦੇ ਵੱਡੇ ਵੱਡੇ ਰਾਜੇ ਆਏ ਆ। ਧਨ ਦੌਲਤ ਹੈ, ਨੌਕਰ ਚਾਕਰ ਹੈ, ਸੁੱਖ ਸੁਵਿਧਾ ਹੈ, ਪਰ ਸਕੂਨ ਨਹੀਂ ਹੈ, ਸ਼ਾਂਤੀ ਨਹੀਂ ਹੈ। ਸਤਿਗੁਰੂ ਜੀ ਕਹਿੰਦੇ ਜਿਹੜਾ ਅੰਦਰ ਦਾ ਟਿਕਾਅ ਆ, ਜਿਹੜੀ ਅੰਦਰ ਦੀ ਸ਼ਾਂਤੀ ਹੈ, ਉਹ ਪਰਮ ਆਨੰਦ ਹੈ, ਉਹ ਗੁਰੂਆਂ ਦੀ ਸ਼ਰਨ ਦੇ ਵਿੱਚ ਆ। ਤਾਂ ਆਓ ਮੈਂ ਜ਼ਿਆਦਾ ਵਿਸਥਾਰ ਪੂਰਵਕ ਨਾ ਜਾਂਦੇ ਹੋਏ ਆਓ ਲਾਸਟ ਪੰਕਤੀ ਅੰਦਰ ਸਤਿਗੁਰੂ ਜੀ ਨੇ ਯਾਦ ਕਰਾਇਆ ਹੈ। ਕਹੋ ਰਵਿਦਾਸ ਪਰੋ ਤੇਰੀ ਸਾਂਭਾ, ਕਹੋ ਰਵਿਦਾਸ
ਪਰੋ ਤੇਰੀ ਸਾਂਭਾ,
ਕਹੋ ਰਵਿਦਾਸ ਪਰੋ ਤੇਰੀ ਸਾਂਭਾ,
ਕਹੋ ਰਵਿਦਾਸ ਪਰੋ ਤੇਰੀ ਸਾਂਭਾ।
ਬੇਗ ਮਿਲੋ ਜਨ ਕਰ ਨਾ ਬਿਲਾਂਬਾ,
ਬੇਗ ਮਿਲੋ ਜਨ ਕਰ ਨਾ ਬਿਲਾਂਬਾ।
ਮੋਹਿਨਾ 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 ਵਿਸਾਰੋ ਮੈਂ ਜਨ ਤੇਰਾ, ਮੋਹਿਨਾ ਵਿਸਾਰੋ ਮੈਂ ਜਨ ਤੇਰਾ, ਮੋਹਿਨਾ ਵਿਸਾਰੋ
ਮੈਂ ਜਨ ਤੇਰਾ। ਵਿਸਾਰੋ।